ਲੈ ਵੀ ਮਿੱਤਰੋ, ਖੜਿਆਂਗੇ ਬਈ ਆਪਾਂ ਆਪਣੇ ਸ਼ਹਿਰ ਧੂਰੀ ਦੇ ਵਿੱਚ। ਇੱਧਰ ਰਹਿ ਗਿਆ ਬਾਈ ਜੀ ਮਾਨਸਾ ਦੇਵੀ ਮੰਦਿਰ, ਯਾਨੀ ਕਿ ਮਾਨਸਾ ਦੇਵੀ ਮੰਦਿਰ ਵਾਲੇ ਰੋਡ ਦੇ ਉੱਤੇ ਖੜਿਆਂਗੇ। ਕਿਤੇ ਵੀ ਨਾ ਪਾਣੀ ਦੀ ਜ਼ਰੂਰਤ ਹੁੰਦੀ ਹੈਗੀ ਤਾਂ ਬਾਈ ਵੀਰਾਂ ਦਾ ਕੰਮ ਆਗਾ ਜੀ ਵਾਟਰ ਟੈਂਕਰਾਂ ਦਾ। ਬਾਕੀ ਕੀ ਗੱਲਬਾਤ ਹੈਗੀ, ਬਾਈ ਕਹਿੰਦਾ ਵੀ ਕਿਤੇ ਵੀ ਜ਼ਰੂਰਤ ਹੋਵੇ ਤਾਂ ਤੁਸੀਂ ਸਾਡੇ ਤੋਂ ਟੈਂਕ ਲੈ ਕੇ ਜਾਓ ਤੇ ਪਾਣੀ ਵਰਤ ਸਕਦੇ ਹੋਗੇ। ਕੀ ਕੁਛ ਹੁੰਦਾ ਬਾਕੀ ਗੱਲਬਾਤ ਕਰ ਦਿਆਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਬਾਈ ਜੀ।
ਠੀਕ ਹੈ ਜੀ। ਖੜੇ ਕਿੱਥੇ ਨੇ ਆਪਾਂ ਇਹ ਦੱਸ ਦਈਏ ਇੱਕ ਵਾਰ।
ਆਪਾਂ ਕੱਕੜਵਾਲ ਰੋਡ ਤੇ ਮਾਤਾ ਮਨਸਾ ਦੇਵੀ ਮੰਦਿਰ ਦੇ ਨੇੜੇ ਆਪਣਾ ਪੈਂਦਾ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦੇ ਨੂੰ ਜੀ?
ਆਪਾਂ ਨੂੰ ਲਗਭਗ ਮੈਨੂੰ ਲੱਗਦਾ ਛੇ ਮਹੀਨੇ ਹੋ ਗਏ ਇਹ ਕੰਮ ਸਟਾਰਟ ਕੀਤੇ ਨੂੰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹੈ ਕੀ ਕੰਮ, ਆਪਾਂ ਕੰਮ ਦੇ ਬਾਰੇ ਦੱਸ ਦਈਏ ਇੱਕ ਵਾਰ।
ਇਹ ਆਪਣੇ ਕੋਲੇ ਪਾਣੀ ਵਾਲੇ ਟੈਂਕਰ ਨੇ ਜੀ, ਜਿਵੇਂ ਪੰਤਾਲੀ ਸੌ ਲੀਟਰ ਹੋ ਗਿਆ, ਪਚਵੰਜਾ ਸੌ ਲੀਟਰ ਹੋ ਗਿਆ ਜੀ।
ਹੂੰ,
ਠੀਕ ਹੈ, ਜਿੱਥੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ, ਜਿਵੇਂ ਮੰਨ ਲਓ ਆਪਣੇ ਲੈਂਟਰ ਪੈਂਦਾ, ਲੈਂਟਰ ਤੇ ਆਪਾਂ ਨੂੰ ਬਹੁਤ ਜ਼ਿਆਦਾ ਪਾਣੀ ਦੀ ਜ਼ਰੂਰਤ ਪੈਂਦੀ ਹੈ, ਜਾਂ ਫਿਰ ਜਿੱਥੇ ਆਪਾਂ ਨਿਉਆਂ ਕੱਢਣੀਆਂ ਨੇ, ਆਪਣੇ ਕੋਲੇ ਪਾਣੀ ਦਾ ਉੱਥੇ ਮੋਟਰ ਵਗੈਰਾ ਨਹੀਂ ਹੈਗੀ, ਜਾਂ ਫਿਰ ਕਦੇ ਘਰਾਂ ਦੇ ਵਿੱਚ ਵੀ ਜ਼ਰੂਰਤ ਹੁੰਦੀ ਹੈ, ਕਈ ਵਾਰ ਲਾਈਟ ਵਗੈਰਾ ਨਹੀਂ ਆਉਂਦੀ, ਤਾਂ ਇਹੋ ਜਿਹੀ ਜਗ੍ਹਾ ਤੇ ਆਪਣੇ ਟੈਂਕਰ ਜਾਂਦੇ ਆ।
ਠੀਕ ਆ, ਹਾਂਜੀ, ਹੂੰ, ਸਹੀ ਗੱਲ ਹੈ ਜੀ। ਹੂੰ, ਠੀਕ ਹੈ ਜੀ, ਠੀਕ ਹੈ ਜੀ। ਇਹ ਨਵੇਂ ਨੇ ਜਾਂ ਫਿਰ ਪੁਰਾਣੇ ਨੇ, ਕੀ ਗੱਲਬਾਤ ਆ, ਵਿੱਚੋਂ ਕਿਵੇਂ ਹੋਣਗੇ ਜੀ ਇਹ?
ਨਹੀਂ, ਆਪਣੇ ਆਪਣੇ ਟੈਂਕਰ ਜਮਾਂ ਸਾਫ਼ ਸੁਥਰੇ ਨਵੇਂ ਟੈਂਕਰ ਨੇ, ਅੰਦਰੋਂ ਵੀ ਜਦੋਂ ਦੀ ਇਹ ਪੇਂਟ ਵਗੈਰਾ ਪ੍ਰੋਪਰ ਕੀਤੇ ਹੁੰਦੇ ਨੇ ਤਾਂ ਕਿ ਇਹਨਾਂ ਦੇ ਵਿੱਚ ਜਰ ਵਗੈਰਾ ਨਾ ਲੱਗੇ, ਕਿਉਂਕਿ ਇੱਕ ਤਾਂ ਸਾਡੇ ਟੈਂਕਰ ਵੀ ਸਾਂਭੇ ਰਹਿੰਦੇ ਆ, ਤਾਂ ਦੂਸਰਾ ਪਾਣੀ ਵੀ ਇਹਦੇ ਵਿੱਚ ਸਾਫ਼ ਰਹਿੰਦਾ।
ਹਾਂ, ਠੀਕ ਹੈ ਜੀ, ਹਾਂ, ਠੀਕ ਠੀਕ ਹੈ ਜੀ, ਹਾਂ ਜੀ, ਸਾਫ ਹੈ। ਠੀਕ ਹੈ ਜੀ।
ਹਾਂਜੀ ਹਾਂ, ਪੀਣ ਵਾਲਾ ਪਾਣੀ ਵੀ ਹੁੰਦਾ, ਇਹਦੇ 'ਚ ਸਾਫ਼ ਪਾਣੀ ਹੀ ਭਰਦੇ ਆ।
ਪੀਣ ਵਾਲਾ ਪਾਣੀ ਹੁੰਦਾ ਕਿਵੇਂ ਹੁੰਦਾ ਜੀ? ਹਾਂ, ਸਾਫ ਪਾਣੀ ਹੀ ਭਰਦੇ ਆ।
ਹਾਂਜੀ ਹਾਂ, ਇਹਦੇ 'ਚ ਆਪਾਂ ਕਦੇ ਵੀ ਵੀ ਸੂਏ ਦਾ ਪਾਣੀ ਜਾਂ ਹੋਰ ਕਦੇ ਨਹੀਂ ਪਾਉਂਦੇ, ਇਹਦੇ 'ਚ ਸਮਰਸੀਬਲ ਦਾ ਪਾਣੀ ਆਪਾਂ ਪਾਉਂਦੇ ਆ, ਕਿਉਂਕਿ ਬਹੁਤ।
ਠੀਕ ਹੈ, ਹੂੰ, ਠੀਕ ਹੈ ਜੀ। ਯਾਨੀ ਕਿ ਇੱਥੇ ਆਪਣੀ ਮੋਟਰ ਲੱਗੀ ਹੋਈ ਹੈ ਨਾ ਬਾਈ, ਦੇਖ ਸਕਦੇ ਹੋ ਵੀਰਾਂ ਦੇ ਆਪਦੀ ਮੋਟਰ ਲੱਗੀ ਹੋਈ ਹੈ ਕਿ ਯਾਨੀ ਕਿ ਤੁਸੀਂ ਇੱਥੇ ਆਓ ਤੇ ਭਰ ਕੇ ਲੈ ਕੇ ਜਾ ਸਕਦੇ।
ਹਾਂਜੀ ਹਾਂਜੀ,
ਪਾਣੀ ਵੀ ਵੀਰ ਤੁਹਾਨੂੰ ਇੱਥੋਂ ਦੇਣਗੇ। ਠੀਕ ਹੈ ਜੀ। ਖਾਲੀ ਮਿਲ ਜੂ ਜੇ ਇਹਨੇ ਖਾਲੀ ਚਾਹੀਦਾ ਹੋਵੇ ਜੀ?
ਜੇ ਕਿਸੇ ਨੂੰ ਕਈ ਵਾਰ ਦਿਹਾੜੀ ਤੇ ਚਾਹੀਦਾ ਹੁੰਦਾ ਜੀ, ਜਿਵੇਂ ਦਸ ਦਿਨਾਂ ਦਾ ਕੰਮ ਹੈ ਜਾਂ ਪੰਦਰਾਂ ਦਿਨਾਂ ਦਾ ਕੰਮ ਹੈ, ਤਾਂ ਉੱਥੇ ਆਪਾਂ ਖਾਲੀ ਟੈਂਕਰ ਦਿਹਾੜੀ ਤੇ ਵੀ ਅਗਲੇ ਨੂੰ ਦੇ ਦਿੰਦੇ ਆ ਜੀ।
ਹੂੰ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਘੱਟੋ ਘੱਟ ਕਿੰਨੇ ਦਿਨਾਂ ਵਾਸਤੇ ਜੇ ਆਪਾਂ ਇਹਦੀ ਗੱਲਬਾਤ ਕਰੀਏ ਵੀ ਆਪਾਂ ਉਹ ਕਰ ਸਕਦੇ?
ਵੈਸੇ ਘੱਟੋ ਘੱਟ ਤਿੰਨ ਜਾਂ ਚਾਰ ਦਿਨਾਂ ਵਾਸਤੇ ਦਿੰਦੇ ਹਾਂ ਆਪਾਂ ਜੀ।
ਤਿੰਨ ਚਾਰ ਦਿਨਾਂ ਵਾਸਤੇ।
ਹਾਂਜੀ ਹਾਂ, ਬਾਕੀ ਚਲੋ ਅਗਲੇ ਦੀ ਲੋੜ ਦੇ ਮੁਤਾਬਕ ਹੁੰਦਾ ਤਾਂ ਆਪਾਂ ਅਗਲੇ ਨੂੰ ਕੋਸ਼ਿਸ਼ ਹੁੰਦਾ ਵੀ ਆਪਣੇ ਕਲਾਇੰਟ ਵਾਪਸ ਨਾ ਜਾਵੇ, ਅਗਲੇ ਦੀ ਲੋੜ ਪੂਰੀ ਹੋਵੇ, ਖਾਲੀ ਨਾ ਮੁੜੇ।
ਹੂੰ, ਸਹੀ ਗੱਲ, ਹਾਂ, ਠੀਕ ਠੀਕ ਹੈ, ਸਹੀ ਗੱਲ। ਖਾਲੀ ਨਾ ਮੁੜੇ ਕੋਈ ਵੀ ਆ ਜੇ ਕਿਤਾ ਕੋਈ ਨਾ, ਉਹ ਕਰ ਦਾਂਗੇ, ਦੇ ਦਾਂਗੇ ਆਪਾਂ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ। ਦੂਰੀ ਕਿੱਥੇ ਕੁ ਤੱਕ ਆਪਾਂ ਇਹਨੂੰ ਉਹ ਕਰ ਸਕਦੇ ਹਾਂ ਵੀ ਦੇ ਦਾਂਗੇ?
ਦੂਰੀ ਆਪਾਂ ਘੱਟੋ ਘੱਟ ਤੀਹ ਪੈਂਤੀ ਕਿਲੋਮੀਟਰ ਦੀ ਰੇਂਜ ਦੇ ਵਿੱਚ ਆਪਾਂ ਇਹ ਟੈਂਕਰ ਦੇ ਭੇਜਾਂਗੇ ਜੀ, ਜਿਹੜੇ ਆਪ ਲੈ ਕੇ ਜਾਂਦੇ ਆ ਠੇਕੇ ਤੇ।
ਠੀਕ ਹੈ ਜੀ, ਠੀਕ ਆ, ਠੀਕ
ਹਾਂਜੀ ਹਾਂ, ਨਹੀਂ ਘੱਟੋ ਘੱਟ ਦਸ ਬਾਰਾਂ ਦਸ ਬਾਰਾਂ ਕਿਲੋਮੀਟਰ ਦੀ ਰੇਂਜ ਦੇ ਵਿੱਚ ਆਪਾਂ ਆਪ ਛੱਡ ਕੇ ਆਉਣੇ ਤੇ ਲੈ ਕੇ ਆਉਣੇ।
ਠੀਕ ਹੈ ਜੀ। ਯਾਨੀ ਕਿ ਆਪਦਾ ਟਰੈਕਟਰ ਵੀ ਹੈਗਾ ਵੀ ਜੇ ਕੋਈ ਤੁਹਾਡੇ ਤੋਂ ਮੰਗਾਵੇ ਤਾਂ ਤੁਸੀਂ ਛੱਡ ਕੇ ਵੀ ਆਓਗੇ,
ਹਾਂਜੀ ਹਾਂ, ਬਿਲਕੁਲ ਬਿਲਕੁਲ, ਆਪਣਾ ਟਰੈਕਟਰ ਆਪਾਂ ਛੱਡ ਕੇ ਵੀ ਆਉਂਦੇ ਹਾਂ ਤੇ ਲੈ ਕੇ ਵੀ ਆਉਂਦੇ ਹਾਂ ਜੀ।
ਲੈ ਕੇ ਵੀ ਆਉਣੇ ਆਗੇ।
ਹਾਂਜੀ,
ਠੀਕ ਹੈ ਜੀ,
ਬਾਕੀ ਕਦੇ ਵੀ ਆਪਣੇ ਟੈਂਕਰਾਂ ਦੇ ਵਿੱਚ ਪਾਣੀ ਘੱਟ ਨਹੀਂ ਹੁੰਦਾ। ਜੇ ਅਗਲਾ ਸਾਨੂੰ ਇਹਦਾ ਪੇਮੈਂਟ ਪੂਰੀ ਦੇ ਰਿਹਾ ਤਾਂ ਅਸੀਂ ਪਾਣੀ ਵੀ ਪੂਰਾ ਦਿੰਦੇ ਹਾਂ।
ਹਾਂਜੀ, ਪਾਣੀ ਪੂਰਾ ਹੀ ਦੇਵੋਗੇ। ਸਹੀ ਗੱਲ ਹੈ ਜੀ।
ਬਿਲਕੁਲ ਬਿਲਕੁਲ ਜੀ।
ਲੈ ਵੀ ਮਿੱਤਰੋ, ਜੇ ਤੁਹਾਨੂੰ ਕਿਸੇ ਵੀ ਕੰਮ ਦੇ ਵਾਸਤੇ ਪਾਣੀ ਦੀ ਲੋੜ ਹੋਵੇ ਤਾਂ ਬਈ ਟੈਂਕਰ ਹੈਗੇ ਨੇ ਤੇ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਕਾਲ ਕਰਕੇ ਜਾਣਕਾਰੀ ਲੈ ਲਓ, ਕਿਉਂਕਿ ਬਈ ਰੇਟ ਅਲੱਗ-ਅਲੱਗ ਹੋਊ ਇਹਨਾਂ ਦਾ ਨਾ ਬਾਈ ਜੀ?
ਬਿਲਕੁਲ, ਰੇਟ ਅਲੱਗ-ਅਲੱਗ ਹੋਊਗਾ ਜੀ।
ਰੇਟ ਅਲੱਗ-ਅਲੱਗ ਹੋਊਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਕੁ ਹੈਗੇ ਨੇ ਆਪਣੇ ਕੋਲੇ ਜੇ ਆਪਾਂ ਇਹ ਗੱਲ ਬਾਈ?
ਆਪਣੇ ਕੋਲੇ ਚਾਰ ਤੋਂ ਪੰਜ ਟੈਂਕਰ ਨੇ ਜੀ।
ਚਾਰ ਪੰਜ ਟੈਂਕਰ ਹੈਗੇ ਨੇ।
ਹਾਂਜੀ ਹਾਂ, ਬਾਕੀ ਲੋੜ ਦੇ ਮੁਤਾਬਕ ਜਿਹੜੇ ਹਿਸਾਬ ਨਾਲ ਹੋਊਗਾ ਤਾਂ ਜਦੋਂ ਅਸੀਂ ਹੋਰ ਵੀ ਇਹਨੂੰ ਕੰਮ ਨੂੰ ਵਧਾਵਾਂਗੇ।
ਠੀਕ ਹੈ, ਅਰੇਂਜ ਵੀ ਹੋ ਜਾਊ ਕਿਤੇ ਨਾ ਕਿਤੋਂ।
ਬਿਲਕੁਲ ਬਿਲਕੁਲ, ਅਰੇਂਜ ਵੀ ਹੋ ਜਾਊਗਾ ਜੀ।
ਠੀਕ ਹੈ।
ਹਾਂਜੀ,
ਲੈ ਵੀ ਮਿੱਤਰੋ, ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਲਓ ਰੇਟ ਦੇ ਬਾਰੇ, ਕਿਉਂਕਿ ਬਈ ਅਲੱਗ-ਅਲੱਗ ਦੂਰੀ ਦਾ ਅਲੱਗ-ਅਲੱਗ ਰੇਟ ਰਹੂਗਾ ਨਾ ਬਾਈ ਜੀ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ, ਕਿਉਂਕਿ ਧੂਰੀ ਦੇ ਵਿੱਚ ਅੱਡ ਰੇਟ ਰਹੂਗਾ ਤੇ ਬਾਹਰ ਅੱਡ ਰੇਟ ਰਹੂਗਾ, ਤੇ ਰੇਟ ਰਹੂਗਾ ਜਾਇਜ਼ ਬਾਈ ਜੀ ਪੂਰਾ ਜੀ।
ਰੇਟ ਰੇਟ ਬਿਲਕੁਲ ਜਾਇਜ਼ ਰਹੂਗਾ ਜੀ। ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ ਜੀ। ਘੱਟੋ ਘੱਟ ਕਿੰਨਾ ਰੇਟ ਰਹੂ? ਚਲੋ ਆਪਾਂ ਇੱਕ ਵਾਰ ਆਈਡੀਆ ਦੇ ਦੇ।
ਸਾਡਾ ਲੋਕਲ ਜਿਵੇਂ ਵੱਡੇ ਆਪਣੇ ਕੋਲੇ ਵੱਡੇ ਟੈਂਕਰ ਨੇ ਜੀ, ਠੀਕ ਹੈ, ਤਾਂ ਆਪਾਂ ਤਕਰੀਬਨ ਹਜ਼ਾਰ ਰੁਪਏ ਦੇ ਵਿੱਚ ਆਪਾਂ ਲੋਕਲ ਦੇਣਾ ਸ਼ੁਰੂ ਕਰ ਦਿਆਂਗੇ।
ਹਾਂ ਹਾਂਜੀ, ਠੀਕ, ਇੱਥੇ ਲੋਕਲ ਲੋਕਲ ਹੀ ਹੈ।
ਹਾਂਜੀ ਹਾਂ, ਲੋਕਲ ਜੀ।
ਠੀਕ ਹੈ ਜੀ। ਦੂਰ ਦੇ ਹਿਸਾਬ ਨਾਲ ਉਸ ਹਿਸਾਬ ਨਾਲ ਕਿ ਤੇਲ ਦਾ
ਜੋ ਉਹ ਫਿਰ ਜਿਹੜੇ ਹਿਸਾਬ ਨਾਲ ਖਰਚਾ ਸਾਨੂੰ ਪੈਂਦਾ, ਸਾਨੂੰ ਐਡ ਕਰਨਾ ਪੈਂਦਾ ਜੀ।
ਐਡ ਕਰਨਾ ਪੈਂਦਾ ਹੈ।
ਹਾਂਜੀ ਹਾਂ।
ਲੈ ਵੀ ਮਿੱਤਰੋ, ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਲਓ ਤੇ ਟੈਂਕਰ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਕਿਸੇ ਵੀ ਕੰਮ ਦੇ ਵਾਸਤੇ ਤੁਸੀਂ ਯੂਜ਼ ਕਰਨਾ ਹੋਵੇ, ਜਮਾ ਸਾਫ਼ ਪਾਣੀ, ਪੀਣ ਵਾਲਾ ਪਾਣੀ ਹੋਊਗਾ ਟੈਂਕਾਂ ਦੇ ਵਿੱਚ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ।